ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ।
ਚਲੋ, ਗਗਨ ਕਿਵੇਂ ਬਾਈ?
ਵਧੀਆ, ਵਧੀਆ ਜੀ।
ਚਲੋ, ਚਲੋ, ਮਾਲੀ ਹਾਂਜੀ।
ਇਹ ਨਾ ਆਪਣੇ ਵੀਰ ਤੋਂ ਮਾਲੀ ਸੀ।
ਅੱਛਾ।
ਇਹਨੇ ਮੈਂਹ ਲਿਆਂਦੀ ਸੀ ਆਪਦੇ ਸਾਂਢੂ ਤੋਂ, ਸਭਰਾਵਾਂ ਤੋਂ।
ਅੱਛਾ, ਠੀਕ ਆ।
ਇਹ ਕੋਹਿਨੂਰ ਦਾ ਵਾ।
ਅੱਛਾ, ਕੋਹਿਨੂਰ ਦਾ।
ਇਹ ਇਹਨਾਂ ਨੇ ਉਹਤੋਂ ਕੱਟਾ ਲਿਆਂਦਾ ਤੇ ਮਾਂ ਇਹਦੀ ਉਹਨਾਂ ਤੋਂ ਆ।
ਠੀਕ ਆ।
ਹਾਂ।
ਨਹੀਂ, ਮਾਂ ਵੀ ਹੁਣ ਉਹਨਾਂ ਸੇਲ ਕਰਤੀ।
ਮਾਂ ਉਹਨਾਂ
ਅੱਛਾ, ਸੇਲ ਕਰਤੀ ਆ।
ਹਾਂ, ਇਹ ਨਿੱਕਾ ਜਿਹਾ ਛੋਟਾ ਜਿਹਾ ਲਿਆਂਦਾ ਸੀ।
ਇਹਨੇ ਬੱਚਾ ਜਿਹਾ ਲਿਆਣ ਕੇ
ਇਹ ਕਿੰਨੇ ਟਾਈਮ ਦਾ ਹੋ ਗਿਆ ਜੀ ਹੁਣ ਇਹ?
ਇਹ 4 ਸਾਲਾਂ ਦਾ ਹੋ ਗਿਆ।
4 ਸਾਲ ਦਾ ਹੋ ਗਿਆ।
ਹਾਂਜੀ।
ਠੀਕ ਆ।
4 ਸਾਲਾਂ ਦਾ।
ਰੇੜੇ ਰੂੜੇ, ਰੇੜੇ ਲੱਗਿਆ ਕਿ ਨਹੀਂ?
ਨਹੀਂ, ਰੇੜੇ ਨਹੀਂ ਜੋਇਆ।
ਕੁਛ ਵੀ ਨਹੀਂ ਲੱਗਾ।
ਇਹਨੂੰ ਤੇ ਨੱਥ ਹੀ ਹੁਣ ਥੋੜੇ ਦਿਨ ਹੋ ਗਏ ਪਾਈ ਆ, ਨੱਥ ਵੀ ਨਹੀਂ ਪਾਈ, ਇਦਾਂ ਹੀ ਸੰਗਲ ਹੀ ਪਾਇਆ ਸੀ।
ਅੱਛਾ, ਠੀਕ ਆ।
ਹਾਂ।
ਤੇ ਹੁਣ ਆਪਾਂ ਸੇਲ ਕਰਨਾ ਹਨਾ ਇਹ?
ਹਾਂਜੀ, ਸੇਲ ਕਰਨਾ ਜੀ।
ਤੇ ਮਹੀਆਂ ਮੁਹੀਆਂ ਕ੍ਰੋਸ ਕਰਦਾ ਜੀ?
ਹਾਂਜੀ, ਮੱਝਾਂ।
ਖੋਲੋ ਫਿਰ।
ਬੜੇ ਵਧੀਆ ਬੱਚੇ ਇਹਦੇ।
ਸੰਦੀਪ ਸਿੰਘ, ਇਹ ਆਂਹਦੇ ਕਿ DNA test ਕਰਾ ਲੈਣ।
ਉਹ ਕੱਟੀ।
ਕੋਹਿਨੂਰ ਦਾ ਵਾ, ਪਿਓਰ ਏ।
ਨਹੀਂ, ਮਾਲੀ ਉਹਦੇ ਜੀ ਹੋਊਗਾ, ਪਤਾ ਲੱਗ ਜਾਂਦਾ ਵਾ।
ਇਹ ਨਾ ਜਿਹੜੀ ਗੱਲ ਆ ਸੰਦੀਪ ਸਿੰਘ, ਇਹ ਨਹੀਂ ਕੋਈ ਆਖੇ ਸੇਵਾ, ਇਹਨਾਂ ਦਾ ਕੰਮ ਆ ਵਾਹੀ ਦਾ ਜ਼ਿਆਦਾ।
ਬਿਲਕੁਲ, ਬਿਲਕੁਲ।
ਸੇਵਾ ਵੀ ਨਹੀਂ ਇਹਨੇ ਕੀਤੀ।
ਬਿਲਕੁਲ।
ਹਾਂ, ਜਿੰਨੀ ਸੇਵਾ ਮਾਲੀ ਨੂੰ ਚਾਹੀਦੀ ਓਨੀ ਇਹਦੀ ਸੇਵਾ ਨਹੀਂ ਹੋਈ।
ਆਹ ਚੈੱਕ ਕਰੋ ਜੀ। ਪਿਓਰ ਨਹੀਂ, ਪਿਓਰ ਨੀਲੀ ਦਾ ਆ ਗਿਆ।
ਹਾਂ, ਪਿਓਰ ਨੀਲੀ ਦਾ ਵਾ।
ਦੇਖੋ
ਟੈਸਟ ਕਰਾ ਲਓ, ਮਾਲੀ ਵੇਖੋ।
ਠੀਕ ਆ। ਦੰਦਾਂ 'ਚ ਹੋ ਗਿਆ ਨਾ ਪੂਰਾ ਨਾ ਜੀ ਇਹ? ਆ ਜਾ, ਆ ਜਾ।
ਦੰਦਾਂ ਜਵਾਨ ਆ।
ਜਵਾਨ ਹੋ ਗਿਆ ਨਾ?
ਦੰਦਾਂ ਜਵਾਨ, ਜਵਾਨ ਆ।
ਜਵਾਨ ਆ ਪੂਰਾ।
ਪਤਾ ਕਿੰਨਾ ਦੁੱਧ ਕਿੰਨਾ ਸੀ ਜੀ ਇਹਦੀ ਮਾਂ ਦਾ ਫਿਰ?
ਇਹ 14-15 ਕਿਲੋ ਸੀ।
ਅੱਛਾ, 14-15 ਕਿਲੋ।
ਪਿੰਡ ਹੀ ਸੇਲ ਕੀਤੀ ਸੀ ਉਹਨਾਂ ਮੱਝ।
ਹਾਂਜੀ?
ਪਿੰਡ ਹੀ ਸੇਲ ਕੀਤੀ ਸੀ ਉਹਨਾਂ ਮੱਝ।
ਠੀਕ ਆ, ਠੀਕ ਆ।
ਹਾਂ।
ਤੇ ਹੁਣ ਆਪਾਂ ਇਹਨੂੰ ਸੇਲ ਕਰਨਾ। ਤੇ ਮੁੱਲ ਫਿਰ ਇਹਦਾ?
ਮੁੱਲ ਫੋਨ ਤੇ ਹੀ।
ਨਹੀਂ, ਕਰ ਲਓ, ਮੁੱਲ ਕਰ ਲਓ। ਫੋਨ ਤੇ, ਫੋਨ ਬਾਅਦ ਵੀ ਕਰਨਾ ਹੀ ਆ।
ਹਾਂ। ਮੁੱਲ ਲੱਖ ਰੁਪਈਆ ਮੰਗਦੇ।
ਲੱਖ ਰੁਪਈਆ?
ਹਾਂ।
ਕਰ ਦੋਗੇ ਮੌਕੇ ਤੇ ਮਾਣ ਤਾਣ?
ਮਾਣ ਤਾਣ ਕਰ ਦਾਂਗੇ।
ਕਿੰਨਾ ਕਰ ਦੋਗੇ ਜੀ?
ਜੇ ਉਹ ਨਹੀਂ ਕਰ ਦਾਂਗੇ ਜਿੱਦਾਂ।
ਹੈਂ? ਯਾਰ ਸੰਦੀਪ ਸਿੰਘ, ਜੋ ਮਰਜ਼ੀ ਵੀਰ ਆਖੇ, 90,000 ਦਾ ਮਾਲੀ ਦੇ ਦਾਂਗੇ।
90,000।
ਦੋ ਨੰਬਰ ਵਾਲੇ ਨੂੰ ਸਾਰੇ ਲਾਉਂਦੇ, ਪਰ ਦੋ ਨੰਬਰ ਤੇ ਦੇਣ ਵਾਲਾ ਨਹੀਂ ਮਾਲੀ।
ਦੋ ਨੰਬਰ ਤੇ ਕਿਆ ਲੈਣਾ?
ਉਹ ਬਦਲ ਬਦਲ ਘੱਲਦੇ ਸੀ ਬੰਦੇ, ਪਰ ਦੋ ਨੰਬਰ ਦੇ ਦੇਣੇ। ਵੀਰ ਮਿਲਿਆ, ਆਂਦਾ ਵੀਡੀਓ ਪਾ ਦਈਏ ਬਾਈ ਨੂੰ ਸੱਦ ਕੇ। ਮੈਂ ਕਿਹਾ ਪਾ ਦਾਂਗੇ, ਕੋਈ ਘਰ ਆ ਲੈ ਜਾਊ, ਕੋਈ ਗਾੜੀ ਬੱਚੇ ਲਊ ਇੱਥੋਂ। ਬਿਲਕੁਲ, ਜਿਹੜੀ ਗੱਲ ਆ।
ਬਿਲਕੁਲ।
ਇਹ ਨਸਲ ਵਾਲਾ ਮਾਲੀ, ਕੋਈ ਐਰਾ ਗੈਰਾ ਦਾ ਮਾਲੀ ਹੈਗਾ ਨਹੀਂ ਸੰਦੀਪ 90,000 ਦਾ ਮਾਲੀ ਦੇ ਦੂਗਾ ਵੀਰ, ਜਿਹੜੀ ਗੱਲ ਆ।
ਬਿਲਕੁਲ ਨਹੀਂ, ਸਹੀ, ਸੋਹਣਾ, ਬਹੁਤ ਸੋਹਣਾ ਮਾਲੀ। ਨੰਬਰ ਤੇ ਫਿਰ।
ਬਾਕੀ ਨੰਬਰ ਤੇ ਗੱਲ ਕਰ ਲੈਣ, ਨੰਬਰ।
ਬੋਲੋ ਨੰਬਰ ਜੀ।
7814702362।
ਠੀਕ ਆ। ਪਿੰਡ ਮਾਣੋਚਾਹਲ?
ਮਾਣੋਚਾਹਲ।
ਵੱਡੀ ਮਾਣੋ।
ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ
ਸਤਿ ਸ਼੍ਰੀ ਅਕਾਲ।